ਇਹ ਗੁਰੂ ਹਰਿਰਾਇ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ ਕੇ ਤਰੀਕ ਤਾਂ ਸਾਹਿਬ ਸਿੰਘ ਜੀ ਕੱਲ੍ਹ ਦੀ ਇੱਕ ਦਿਨ ਦਾ ਥਿਤ ਦਾ ਫਰਕ ਹੁੰਦਾ ਹੈ। ਮਹਾਰਾਜ ਦੇ ਜੋਤੀ ਜੋਤ ਸਮਾਉਣੋਂ ਤੇ ਗੁਰਿਆਈ ਦਾ, ਪਰ ਇਹ ਡਾਇਰੀਆਂ ਵਾਲਿਆਂ ਸਾਰਿਆਂ ਨੇ ਇੱਕੋ ਥਾਂ ਲਿਖ ਕੇ ਕਰ ਦਿੱਤੀ ਹੈ। ਕਿਸੇ ਵਕਤ ਕਦੇ ਇੱਕੋ ਤਰੀਕ ਹੋ ਗਈ ਹੈ। ਇਹ ਜਿਹੜੀਆਂ ਥਿੱਤਾਂ ਹੋਣਗੀਆਂ ਦੋਵੇਂ ਇਕੱਠੀਆਂ ਮਿਲਣ ਤੋਂ ਉਦੋਂ ਤੋਂ ਸਾਂਝਾ ਲਿਖਣ ਲੱਗੇ, ਮੁੜ ਕੇ ਖਿਆਲ ਨਹੀਂ ਕੀਤਾ। ਗੁਰਪ੍ਰਤਾਪ ਵਿੱਚ ਇੱਕ ਦਿਨ ਮਗਰੋਂ ਗੁਰੂ ਹਰਿਰਾਇ ਸਾਹਿਬ ਜੀ ਦਾ ਫਿਰ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ 2200 ਸਵਾਰ ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨਾਂ ਵਿੱਚ ਸੌਂਪ ਕੇ ਸਭ ਸੰਗਤਾਂ ਨੂੰ ਕਿਹਾ ਕਿ ਸਾਡੀ ਜੋਤ ਨੂੰ ਅੱਠਵੇਂ ਥਾਂ ਰਾਮ ਰਾਹ ਅਸੀਂ ਗੁਰੂ ਘਰ ਤੋਂ ਖਾਰਜ ਕਰ ਦਿੱਤਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਸਤਿਗੁਰੂ ਨੇ ਤਾਂਹੀਓ ਗੁਰੂ ਦਸਮ ਪਾਤਸ਼ਾਹ ਨੇ ਕਿਹਾ ਸ੍ਰੀ ਹਰਿਕ੍ਰਿਸ਼ਨ ਧਿਆਈ ਹੈ, ਜੇ ਡਿਠੈ ਸਭ ਦੁੱਖ ਜਾਏ। ਜਿਹਨੇ ਦਰਸ਼ਨ ਦੇ ਕੇ ਕੋਹੜੀਆਂ ਦੇ ਕੋਹੜ ਮਿਟ ਜਾਂਦੇ। ਉਹ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਗੱਦੀ ਤੇ ਬਿਰਾਜਮਾਨ ਕੀਤੇ। ਆਪ ਸੱਚੇ ਪਾਤਸ਼ਾਹ ਗਰੀਬ ਨਵਾਜ ਸਭ ਸੰਗਤਾਂ ਨੂੰ ਦਰਸ਼ਨ ਦੇ ਕੇ ਆਪਣੀ ਜੋਤ ਵਿੱਚ ਮਹਾਰਾਜ ਸਾਹਿਬ ਜੀ ਲੀਨ ਹੋਣ ਵਾਸਤੇ ਜੋ ਤਿਆਰੀ ਕੀਤੀ, ਉਸ ਵਕਤ ਬੇਅੰਤ ਸੰਗਤਾਂ ਚਾਰ ਚੁਫੇਰੇ ਘੇਰਾ ਘੱਤ ਕੇ ਬੈਠੀਆਂ। 101 ਗਾਗਰ ਨਾਲ ਹਮੇਸ਼ਾ ਆਪ ਇਸ਼ਨਾਨ ਕਰਿਆ ਕਰਦੇ, 101 ਕਲੀ ਦਾ ਚੋਲਾ ਸੱਚੇ ਪਾਤਸ਼ਾਹ ਪਹਿਰਿਆ ਕਰਦੇ। ਇਸ ਪ੍ਰਕਾਰ ਮਹਾਰਾਜ ਨੇ ਇਸ਼ਨਾਨ ਪਾਨ ਕਰਕੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਕੇ ਜੋਤੀ ਜੋਤ ਸਮਾਏ। ਜਦੋਂ ਮਹਾਰਾਜ ਦਾ ਪਤਾਲਪੁਰੀ ਸਥਾਨ ਹੈ ਸੱਚੇ ਪਾਤਸ਼ਾਹ ਦੇ ਦੇਹ ਦੇ ਤਾਈਂ ਪਤਾਲਪੁਰੀ ਲਿਜਾ ਕੇ ਚਿਖਾ ਦੇ ਉੱਤੇ ਰੱਖਿਆ ਗਿਆ, ਉਦੋਂ ਦੇਹ ਵੀ ਗੁਰੂ ਹਰਿਰਾਇ ਸਾਹਿਬ ਜੀ ਨੇ ਆਪਦੀ ਅਲੋਪ ਕਰ ਲਈ ਸੀ। ਇਹ ਸੰਦੇਹ ਮਹਾਰਾਜ ਸੱਚਖੰਡ ਵਿੱਚ ਗਏ ਹੈ। ਇਹ ਗੁਰੂ ਹਰਿਰਾਇ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ, ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਸਭ ਸੰਗਤਾਂ ਦੇ ਤਾਈਂ ਯਾਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਪ੍ਰਕਾਰ ਬਾਣੀ ਦਾ ਅਦਬ ਗੁਰੂ ਸਾਹਿਬ ਜੀ ਨੇ ਬੇਅੰਤ ਸਿੱਖਾਂ ਨੂੰ ਸਿਖਾਉਣਾ ਕੀਤਾ। ਸਤਿਕਾਰ ਇੱਕ ਦਿਨ ਸੱਚੇ ਪਾਤਸ਼ਾਹ ਪਲੰਘ ਤੇ ਬਿਰਾਜੇ ਹੋਏ ਹਨ। ਗਰੀਬ ਨਵਾਜ ਪਲੰਘ ਤੇ ਬਿਰਾਜੇ ਹੋਇਆਂ ਦੇ ਪਾਸ ਸਿੱਖ ਆ ਕੇ Kirtan ਕਰਦੇ ਬਾਹਰੋਂ ਆਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਲੇਟੇ ਜਾਣ ਕੇ ਸੰਕੋਚ ਗਏ ਤੇ ਗੁਰੂ ਮਹਾਰਾਜ ਸਾਹਿਬ ਬਿਰਾਜੇ ਹੋਏ ਹੈ। ਫਿਰ ਕੋਲੇ ਬੈਠ ਕੇ Kirtan ਕਰਨ ਲੱਗ ਗਏ। ਜਦੋਂ ਮਹਾਰਾਜ ਸਾਹਿਬ ਨੇ ਆਵਾਜ਼ ਸੁਣੀ, ਕਾਹਲੀ ਨਾਲ ਪਲੰਘ ਤੋਂ ਉੱਠੇ। ਪਲੰਘ ਤੋਂ ਉੱਠ ਕੇ ਸੱਚੇ ਪਾਤਸ਼ਾਹ ਜੀ ਦੇ ਗੋਡੇ ਦੇ ਉੱਤੇ ਚੋਟ ਲੱਗੀ। ਉਸ ਵੇਲੇ ਜਦੋਂ ਬਾਹੀ ਲੱਗੀ ਗੋਡੇ ਤੇ ਮੰਜੇ ਦੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖ ਗੋਡਾ ਘੁੱਟਣ ਲੱਗ ਗਏ, ਬੇਨਤੀ ਕਰਦੇ, ਮਹਾਰਾਜ ਇੰਨਾ ਕਾਹਲੀ ਨਾਲ ਆਪ ਕਿਉਂ ਉੱਠੇ? ਮਹਾਰਾਜ ਕਹਿਣ ਲੱਗੇ, ਸਿੱਖੋ ਤੁਸੀਂ ਨੀਵੇਂ ਥਾਂ ਬੈਠ ਕੇ ਬਾਣੀ ਪੜ੍ਹਦੇ ਸੀ, ਇਹ ਸਤਿਗੁਰੂ ਨਾਨਕ ਦੇਵ ਦਾ ਰੂਪ ਬਾਣੀ ਹੈ, ਇਸ ਬਾਣੀ ਦਾ ਸਤਿਕਾਰ ਜੇ ਅਸੀਂ ਨਾ ਕਰਾਂਗੇ ਤਾਂ ਹੋਰ ਕੌਣ ਕਰੂਗਾ? ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ ਬਾਣੀ ਦਾ ਭੈ ਕਿਵੇਂ ਕਰਨਾ ਚਾਹੀਦਾ? ਮਹਾਰਾਜ ਨੇ ਕਿਹਾ, Gurbani ਭੈ ਜਿਨਹਿ ਧਾਰਾ, ਜਾਣੋ ਸੋ ਨਹੀਂ ਸਿੱਖ ਹਮਾਰਾ। ਜਿਨ Gurbani ਦਾ ਭੈ ਨਹੀਂ ਧਾਰਿਆ, ਉਹ ਸਾਡਾ ਸਿੱਖ ਨਹੀਂ, ਅਸੀਂ ਉਹਦੇ ਗੁਰੂ ਨਹੀਂ। ਇਸ ਪ੍ਰਕਾਰ ਮਹਾਰਾਜ ਸਾਹਿਬ ਬਚਨ ਕੀਤੇ, ਸਿੱਖਾਂ ਨੂੰ ਬਾਣੀ ਦਾ ਅਦਬ ਸਿਖਾਇਆ ਸੱਚੇ ਪਾਤਸ਼ਾਹ ਜੀ ਨੇ।
ਇਸ ਪ੍ਰਕਾਰ ਬਾਣੀ ਦਾ ਸਤਿਕਾਰ ਸਿਖਾਉਂਦਿਆਂ ਹੋਇਆਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਪੁੱਛਿਆ, ਮਹਾਰਾਜ ਸਾਥੋਂ ਬਾਣੀ ਦੀ ਧਾਰਨਾ ਤਾਂ ਹੁੰਦੀ ਨਹੀਂ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਬਾਣੀ ਪੜ੍ਹ ਜ਼ਰੂਰ ਲੈਂਦੇ ਅਸੀਂ, ਸਾਡੀ ਕਿਵੇਂ ਕਲਿਆਣ ਹੋਵੇਗੀ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਸਿੱਖੋ ਕੱਲ੍ਹ ਨੂੰ ਉੱਤਰ ਦਿਆਂਗੇ। ਦੂਸਰੇ ਦਿਨ ਵਰਖਾ ਪਈ, ਵਰਖਾ ਪਈ ਤਾਂ ਗੁਰੂ ਮਹਾਰਾਜ ਸਾਹਿਬ ਸਵਾਰ ਹੋ ਕੇ ਬਾਹਰ ਗਏ। ਬਾਹਰ ਗਏ ਤਾਂ ਕਥੇਰੇ ਉੱਤੇ ਮਹਾਰਾਜ ਸਾਹਿਬ ਜੀ ਜਾ ਕੇ ਖੜ੍ਹ ਗਏ। ਇਹ ਕਹਿਣ ਲੱਗੇ, ਮਹਾਰਾਜ ਇੱਥੇ ਕੋਈ ਬਾਗ ਨਹੀਂ, ਕੋਈ ਪਹਾੜੀ ਨਹੀਂ, ਇੱਥੇ ਆਪ ਕਿਉਂ ਖੜ੍ਹ ਗਏ ਹੋ, ਸੁੰਨਸਾਨ ਹੈ। ਮਹਾਰਾਜ ਕਹਿੰਦੇ ਉੱਤਰ ਦੇਣ ਵਾਸਤੇ ਖਲੋਤੇ ਹੈ। ਉਹ ਵੇਖੋ ਜਿਹੜੀ ਸਿੱਖੋ ਠੀਕਰੀ ਚਮਕਦੀ ਉਹ ਚੱਕ ਕੇ ਲਿਆਓ। ਠੀਕਰੀ ਸਿੱਖਾਂ ਨੂੰ ਚਮਕਦੀ ਚਮਕ ਕੇ ਲਿਆਂਦੀ ਚੱਕ ਕੇ। ਮਹਾਰਾਜ ਕਹਿੰਦੇ ਭਾਈ ਇਹ ਠੀਕਰੀ ਚਮਕਦੀ ਕਿਉਂ ਹੈ? ਕਹਿਣ ਲੱਗੇ ਮਹਾਰਾਜ ਇਹ ਠੰਡੇ ਭਾਂਡੇ ਦੀ ਠੀਕਰੀ ਹੈ, ਜਿਸ ਵੇਲੇ ਕਦੋਂ ਇਹ ਨਗਰ ਵਸਦਾ ਸੀ ਉਸ ਵੇਲੇ ਇਹਦੇ ਵਿੱਚ ਘਿਓ ਪਾਇਆ ਗਿਆ ਸੀ ਇਸ ਭਾਂਡੇ ਵਿੱਚ। ਇਹ ਹੁਣ ਵਰਖਾ ਦੇ ਹੋਣੇ ਕਰਕੇ ਗਰਦੇ ਦੀ ਸਾਰੀ ਧੋਤੀ ਗਈ ਹੈ, ਸੂਰਜ ਦੇ ਪ੍ਰਕਾਸ਼ ਪੈਣੇ ਕਰਕੇ, ਕਿਰਨਾਂ ਪੈਣੇ ਕਰਕੇ ਉਹਨੂੰ ਧੁੰਦਿਆਈ ਚਮਕਦੀ ਹੈ ਘਿਓ। ਮਹਾਰਾਜ ਕਹਿੰਦੇ ਹੁਣ ਤਾਂ ਇਹਦੇ 'ਚ ਹੈ ਨਹੀਂ। ਕਹਿੰਦੇ ਜਦੋਂ ਕਿ ਨਗਰ ਵਸਦਾ ਸੀ, ਕਹਿੰਦੇ ਮਹਾਰਾਜ ਉਦੋਂ ਹੀ ਸੀ, ਫਿਰ ਇਹ ਧੁੰਦਿਆਈ ਕਿਉਂ ਰਹੇਗੀ? ਮਹਾਰਾਜ ਭਾਂਡਾ ਵੀ ਠੰਡਾ ਸੀ। ਹਜ਼ੂਰ ਨੇ ਉਸ ਵੇਲੇ ਕਿਹਾ, ਸਿੱਖੋ ਇਸ ਪ੍ਰਕਾਰ ਹੈ, ਜਿਸ ਹਿਰਦੇ 'ਚ Gurbani ਪੈ ਜਾਵੇਗੀ ਭਾਵੇਂ ਕਮਾਈ ਨਹੀਂ ਜਾਂਦੀ, ਉਹ ਅੰਤ ਨੂੰ ਜਦੋਂ ਮੌਤ ਦਾ ਸਮਾਂ ਰੂਪੀ ਵਰਖਾ ਪਵੇਗੀ ਉਸ ਵੇਲੇ ਅੰਤ ਵੇਲੇ ਇਹ ਸੂਰਜ ਦੀ ਰੋਸ਼ਨੀ ਵਾਂਗੂ ਅੰਦਰੋਂ ਚਮਕ ਕੇ ਆਵੇਗੀ ਤੇ ਜੀਵ ਦੇ ਤਾਈਂ ਜੰਮਾਂ ਤੋਂ ਛੁਡਾ ਲਵੇਗੀ। ਇਹੀ ਜੀ ਬਾਣੀ ਪੜ੍ਹੀ ਹੋਈ ਐਵੇਂ ਨਹੀਂ ਜਾਵੇਗੀ। ਸੌ ਸੌ ਜਨਮ ਦਾ ਜਿਹੜਾ ਕਰਮ ਕੀਤਾ ਹੋਇਆ ਇੱਕ ਦਿਨ ਦੇ Nitnem ਦੇ ਨਾਲ ਉਹ ਸਾਰੇ ਮਾੜੇ ਕਰਮ ਮਿਟ ਜਾਂਦੇ ਆ, ਚੰਗੇ ਕਰਮ ਫਲਦਾਇਕ ਹੋ ਜਾਂਦੇ ਆ। ਐਸਾ Nitnem ਹੈ ਜਿਹੜਾ ਹਰ ਰੋਜ਼ ਦਾ ਕਰਨਾ ਬਾਣੀ ਦਾ। ਸੁਣ ਕੇ ਸਿੱਖਾਂ ਨੂੰ ਮੱਥਾ ਟੇਕਿਆ, ਕਿਉਂ ਭਾਈ ਜਿਵੇਂ ਠੀਕਰੀ ਚਮਕ ਕੇ ਆਈ ਹੈ ਐਂ ਉਹਦੇ ਅੰਦਰ ਮਹਾਰਾਜ ਦਾ ਭਜਨ ਜਿਹੜੀ ਬਾਣੀ ਹੈ ਪੜ੍ਹੀ ਹੋਈ ਉਹ ਚਮਕ ਆਵੇਗੀ ਤੇ ਜਮਾਂ ਤੋਂ ਉਸ ਨੂੰ ਛੁਡਾ ਲਵੇਗੀ। ਇਸ ਪ੍ਰਕਾਰ ਦੀਆਂ ਬੇਅੰਤ ਸਿੱਖਿਆ ਗੁਰੂ ਹਰਿਰਾਏ ਸਾਹਿਬ ਨੇ ਦਿੱਤੀਆਂ। ਫਿਰ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਾਰੇ ਸਿੱਖਾਂ ਨੂੰ ਸੁਰਜੀਤ ਕੀਤਾ। ਇੱਕ ਬ੍ਰਾਹਮਣ ਦਾ ਪੁੱਤਰ ਸੀ, ਉਹ ਗੁਜ਼ਰ ਗਿਆ, ਮਹਾਰਾਜ ਦੇ ਬੂਹੇ ਲਿਆ ਕੇ ਪਾਤਾ ਉਸਨੇ। ਜਿਸ ਵੇਲੇ ਬੂਹੇ ਅੱਗੇ ਮਹਾਰਾਜ ਸਾਹਿਬ ਦੇ ਪਾਤਾ, ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਸਾਧ ਸੰਗਤ ਜੀ ਕੋਈ ਬਚਨ ਨਾ ਕੀਤਾ। ਕਹਿੰਦੇ ਜੀ ਇਸ ਨੂੰ ਜਿਉਂਦਾ ਕਰੋ ਆਪ। ਗੁਰੂ ਮਹਾਰਾਜ ਸਾਹਿਬ ਕਹਿੰਦੇ ਭਈ ਕਰਤਾਰ ਦੀ ਨੇਤ ਹੈ। ਅਖੀਰ ਜਦੋਂ ਬਾਹਰੇ ਸਿਫਾਰਸ਼ਾਂ ਕਰਨ ਲੱਗੇ, ਮਹਾਰਾਜ ਕਹਿੰਦੇ ਭਈ ਤੁਸੀਂ ਸਿਫਾਰਸ਼ਾਂ ਕਰਦੇ ਐਂ ਕਰੋ, ਅਸੀਂ ਪ੍ਰਾਣ ਇਹਦੇ ਵਿੱਚ ਮਰੇ 'ਚ ਕਿਹਦੇ ਪਾ ਦਈਏ, ਕੋਈ ਆਦਮੀ ਪ੍ਰਾਣ ਦਿਓ ਅਸੀਂ ਉਹਨੂੰ ਜਿਉਂਦਾ ਕਰ ਦਿੰਦੇ ਹਾਂ। ਸੁਣ ਕੇ ਸਾਰੇ ਨੀਵੇਂ ਪਾ ਕੇ ਮਰਨਾ ਕੋਈ ਵੀ ਨਾ ਕਿਸੇ ਨੇ ਪਸੰਦ ਕੀਤਾ।
ਭਾਈ ਭਗਤੂ ਦਾ ਜੀਵਨ ਨਾਮੇ ਪੁੱਤਰ ਸੀ। ਉਸ ਭਾਈ ਦੇ ਭਗਤੂ ਦੇ ਜੀਵਨ ਨਾਮੇ ਪੁੱਤਰ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਵੀ ਤੀਜਾ ਬਚਨ ਹੋਇਆ ਹੈ, ਮਨਾ ਪ੍ਰਾਣ ਕਿਹੜਾ ਸਦਾ ਕਾਇਮ ਰਹਿਣੇ ਹੈ, ਇਹ ਸਤਿਗੁਰੂ ਦੇ ਬਚਨਾਂ ਤੇ ਪ੍ਰਾਣ ਦੇਣੇ ਚਾਹੀਦੇ ਹੈ। ਤੰਬੂ ਵਿੱਚ ਜਾ ਕੇ ਭਾਈ ਨੇ ਜਸਾ ਦਾ ਪਾਠ ਕਰਕੇ ਭਾਈ ਜੀਵਨ ਨੇ ਆਪਣਾ ਜੀਵਨ ਦੇ ਦਿੱਤਾ। ਉਹ ਬ੍ਰਾਹਮਣ ਦਾ ਪੁੱਤ ਜਿਉਂਦਾ ਹੋ ਗਿਆ। ਬੜੇ ਜੈ ਜੈਕਾਰ ਦੀਆਂ ਧੁਨੀਆਂ ਵੱਜ ਗਈਆਂ। ਮਹਾਰਾਜ ਜੀ ਬ੍ਰਾਹਮਣ ਦਾ ਪੁੱਤਰ ਜਿਉਂਦਾ ਹੋ ਗਿਆ। ਸਤਿਗੁਰੂ ਸਾਹਿਬ ਕਹਿਣ ਲੱਗੇ ਭਈ ਕਿਹਨ ਪ੍ਰਾਣ ਦਿੱਤੇ ਹੈ? ਫਿਰ ਡਿਊਟੀਦਾਰ ਤੋਂ ਪੁੱਛਿਆ ਕਿ ਭਾਈ ਭਗਤੂ ਦਾ ਪੁੱਤਰ ਮਾਰਾ ਭਾਈ ਜੀਵਨ ਜੀ ਇੱਧਰ ਗਏ ਸਨ। ਇਸ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਕਿਹਾ ਜਾ ਕੇ ਵੇਖੋ। ਜੋ ਵੇਖਿਆ ਭਾਈ ਚੜ੍ਹਾਈ ਕਰੀ ਪਿਆ। ਮਹਾਰਾਜ ਨੇ ਕਿਹਾ ਵੇਖ ਸਾਡੇ ਪੁੱਤਰ ਨੂੰ ਚੜ੍ਹਾਈ ਕਰਕੇ ਬਾਹਮਣ ਦੇ ਪੁੱਤਰ ਨੂੰ ਤੁਸੀਂ ਜਿਉਂਦਾ ਕਰਾਇਆ, ਇਹ ਚੰਗਾ ਕੰਮ ਕੀਤਾ। ਇਸ ਪ੍ਰਕਾਰ ਫਿਰ ਭਾਈ ਜੀਵਨ ਨੂੰ ਵਰ ਦਿੱਤੇ, ਉਹਦਾ ਪੁੱਤਰ ਸੰਤ ਰਾਮ ਹੋਇਆ, ਬੜਾ ਉਹ ਸ਼ਕਤੀ ਵਾਲਾ ਹੋਇਆ। ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਇਹਨਾਂ ਦੀ ਬੰਸ ਚੱਲੀ ਭਾਈ ਭਗਤੂ ਦੀ ਅੱਗੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਨੇ ਬੇਅੰਤ ਕੌਤਕ ਕੀਤੇ। ਉਹਨਾਂ ਕੌਤਕਾਂ ਨੂੰ ਕਰਦਿਆਂ ਹੋਇਆਂ ਅੱਜ ਦੇ ਦਿਨ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਗੁਰੂ ਹਰਿਰਾਇ ਸਾਹਿਬ ਜੀ ਦੇ ਸੁਪੁੱਤਰ ਬਾਬਾ ਰਾਮ ਰਾਜ ਜੀ ਜਿਹੜੇ ਸਨ, ਮਾਤਾ ਕ੍ਰਿਸ਼ਨ ਕੌਰ ਨੂੰ ਕਿਹਾ ਕਿ ਮਹਾਰਾਜ ਮੈਨੂੰ ਦਰਸ਼ਨ ਦਿਓ, ਮੇਰੇ ਦੇ ਪੁੱਤਰ ਦੀ ਕਾਮਨਾ ਹੈ, ਆਪ ਪੂਰੀ ਕਰੋ। ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਲਿਖ ਕੇ ਭੇਜਤਾ ਕਿ ਇਸ ਮੰਤਰ ਨੂੰ ਜਲ ਦੇ ਵਿੱਚ ਖੋਰ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਛਕ ਲਾ, ਤੇਰੀ ਪੁੱਤਰ ਦੀ ਕਾਮਨਾ ਅਕਾਲ ਪੁਰਖ ਪੂਰੀ ਕਰ ਦੇਵੇਗਾ। ਇਹ ਸੁਣ ਕੇ ਮਾਤਾ ਕ੍ਰਿਸ਼ਨ ਕੌਰ ਨੇ ਕੋਈ ਅਣਖੀ ਮੰਨੀ ਕਿ ਮਹਾਰਾਜ ਨੇ ਮੈਂ ਦਰਸ਼ਨ ਚਾਹੇ ਸੀ ਤੇ ਆਪ ਨੂੰ ਦਰਸ਼ਨ ਤੇ ਮੰਤਰ ਲਿਖ ਕੇ ਭੇਜ ਦਿੱਤਾ ਹੈ। ਉਸ ਵੇਲੇ ਸਰਧਾ ਨਾਲ ਦੂਸਰੀ ਜਿਹੜੀ ਮਾਤਾ ਰਾਮ ਕੌਰ ਸੀ ਉਸ ਨੂੰ ਮੰਤਰ ਪੀ ਲਿਆ। ਪੀਣੇ ਕਰਕੇ ਉਸ ਮਾਤਾ ਦੇ ਘਰ ਰਾਮ ਰਾਜ ਪੁੱਤਰ ਪੈਦਾ ਹੋ। ਰਾਮ ਰਾਜ ਪੁੱਤਰ ਪੈਦਾ ਹੋਣ ਤੋਂ ਫਿਰ ਕ੍ਰਿਸ਼ਨ ਕੌਰ ਦੇ ਅੰਦਰ ਬੜਿਆ ਖਿਆਲ ਆਇਆ ਕਿ ਮੈਂ ਬੜੀ ਗਲਤੀ ਕੀਤੀ, ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਿਆ। ਫਿਰ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਸੱਚੀ ਕਿਰਪਾ ਕਰੋ। ਉਸ ਵੇਲੇ ਸਰਗੁਣ ਆਪਣੀ ਗੱਦੀ ਦੇ ਮਾਲਕ ਜਾਣ ਕਰਕੇ ਪ੍ਰਗਟ ਹੋਣ ਵਾਲੇ ਸਤਿਨਾਮ ਮੰਤਰ ਲਿਖ ਕੇ ਭੇਜਿਆ। ਉਸ ਨੂੰ ਮਾਤਾ ਜੀ ਨੇ ਜਲ 'ਚ ਪਾ ਕੇ ਚੂਸਣਾ ਕੀਤਾ ਤੇ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਇਸ ਪ੍ਰਕਾਰ 1713 ਬਿਕਰਮੀ ਦੇ ਅੰਦਰ ਸਾਉਣ ਵਦੀ 9 ਨੂੰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕੀਤਾ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਬਾਲਕ ਅਵਸਥਾ ਵਿੱਚ ਬਾਬਾ ਰਾਮ ਰਾਜ ਜੀ ਨੇ ਔਰੰਗਜ਼ੇਬ ਨੂੰ ਜਾ ਕੇ ਕਰਾਮਾਤਾਂ ਦਿਖਾਉਣੀਆਂ ਸ਼ੁਰੂ ਕੀਤੀਆਂ ਤੇ ਉੱਥੇ ਮਿੱਟੀ ਮੁਸਲਮਾਨ ਕੀ ਦੇ ਥਾਂ ਬੇਈਮਾਨ ਕੀ ਕਹਿਣੇ ਕਰਕੇ ਗੁਰੂ ਸਾਹਿਬ ਗੁਰੂ ਘਰ ਤੋਂ ਤਿਆਗ ਦਿੱਤਾ ਕਿ ਤੂੰ ਕੌਣ ਹੁੰਦਾ ਬਾਣੀ ਨੂੰ ਤਿਆਗਣ ਵਾਲਾ, ਜਿਨ੍ਹਾਂ ਦੀ ਬਾਣੀ ਤੋਂ ਲੋਕੀ ਨੂੰ ਸਾਰਿਆਂ ਨੂੰ ਸਿਰ ਝੁਕਾਇਆ, ਤੂੰ ਸਾਡਾ ਪੁੱਤਰ ਹੋ ਕੇ ਬਾਣੀ ਨੂੰ ਉਲਟਾਇਆ ਹੈ, ਜਾਂ ਸਾਡੇ ਮੱਥੇ ਨਾ ਲੱਗ, ਜਿਸ ਪਾਸੇ ਮੂੰਹ ਉਸ ਪਾਸੇ ਚਲਿਆ ਜਾ। ਇਉਂ ਰਾਮ ਰਾਜ ਜੀ ਨੂੰ ਛੱਡਤਾ ਸੀ ਸੱਚੇ ਪਾਤਸ਼ਾਹ ਜੀ ਨੇ।
ਉਸ ਵਕਤ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਜੀ ਦੀ 5 ਸਾਲ ਦੀ ਅਵਸਥਾ ਸੀ। ਆਪ ਜੀ ਸਰੰਦਾ ਵਜਾਉਂਦੇ ਸਨ। ਆਪ ਜੀ ਦੇ ਇੱਕ ਕੀਰਤਪੁਰ ਸਾਹਿਬ ਵਿੱਚ ਪੋਥੀ ਹੈ ਸਾਖੀਆਂ ਦੀ, ਗੁਰੂ ਸਾਹਿਬ ਜੀ ਲਿਖਦੇ ਹੁੰਦੇ ਸਨ। ਉਹ ਸਾਖੀਆਂ ਦੀ ਪੋਥੀ ਜਿੱਥੇ ਟੋਪੀ ਹੈ ਨਾ ਬਾਬੇ ਗੁਰਤੇ ਦੀ ਪਈ, ਉਸ ਥਾਂ ਉਸ ਸਿੰਘ ਦਾ ਗ੍ਰੰਥੀ ਦਰਸ਼ਨ ਕਰਾਉਂਦਾ ਹੁੰਦਾ ਹੈ। ਇਸ ਪ੍ਰਕਾਰ ਉਹ ਮਹਾਰਾਜ ਸਾਹਿਬ ਦੀ ਲਿਖਤ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ। ਬਾਲਕ ਅਵਸਥਾ 'ਚ ਮਹਾਰਾਜ ਲਿਖਾਰੀ ਵੀ ਬੜੇ ਸਨ। ਇਹ ਸੁੰਦਰ ਮਹਾਰਾਜ ਸਾਹਿਬ ਜੀ Kirtan ਵੀ ਕਰਿਆ ਕਰਦੇ, ਸਰੰਦਾ ਵਜਾਇਆ ਕਰਦੇ। ਇਸ ਪ੍ਰਕਾਰ ਮਹਾਰਾਜ ਦੇ ਕੌਤਕ ਕਰਦਿਆਂ ਹੋਇਆਂ ਇੱਕ ਦਿਨ ਰਾਮ ਰਾਜ ਜੀ ਇੱਥੇ ਹੀ ਸੀ। ਸਿੱਖ ਨੂੰ ਬਲੈਤ ਤੋਂ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਆਪਦੇ ਸਾਹਿਬਜ਼ਾਦੇ ਦੋਵੇਂ ਹੀ ਨੇਕ ਹਨ, ਚੰਗੇ ਤੋਂ ਚੰਗੇ ਸਰੂਪ ਵਾਲੇ ਹੈ, ਪਰ ਗੁਰਿਆਈ ਦੇ ਮਾਲਕ ਕੌਣ ਹੋਣਗੇ? ਜਦੋਂ ਉਹ ਪੁੱਛਿਆ, ਉਸ ਵਕਤ ਸਾਹਿਬ ਸੰਗਤ ਜੀ ਗੁਰੂ ਮਹਾਰਾਜ ਨੇ ਕਿਹਾ ਵੀ ਸਿੱਖਾ, ਇਹ ਤੇ ਅਗੰਮੀ ਗੱਲ ਪੁੱਛੀ ਹੈ, ਅੱਛਾ ਇਹਨੂੰ ਤੇਰਾ ਅਸੀਂ ਭਾਵਨਾ ਪੂਰੀ ਕਰ ਦਿੰਦੇ ਹਾਂ, ਜਾਂ ਸਾਹਿਬਜ਼ਾਦੇ ਮਹਾਰਾਜ ਦਾ ਪਾਠ ਕਰਦੇ ਜਾ ਕੇ ਦਰਸ਼ਨ ਕਰ। ਇਹ ਕਮਰੇ 'ਚ ਰਾਮ ਰਾਜ ਜੀ ਪਾਠ ਕਰਦੇ ਸਨ। ਇੱਥੇ ਲੈ ਕੇ ਸਿੱਖ ਸੂਈ ਆਇਆ। ਸਿੱਖ ਜਿਸ ਵਕਤ ਸੂਈ ਲੈ ਕੇ ਆਇਆ ਤੇ ਰਾਮ ਰਾਜ ਜੀ ਬੜੀ ਮਿੱਠੀ ਸੁਰ ਹੈ, ਪਰ ਤੁਕ ਮੂੰਹ ਵਿੱਚ ਆਇਆ ਕਿ ਜਦੋਂ ਕਾ ਆਤਮ ਨਹੀਂ ਦਰਬੈ, ਹਰ ਦਰਗੇ ਉਹ ਕੈਸੇ ਗਵੈ। ਇਹ ਤੁਕ ਪੜ੍ਹਦੇ ਤੋਂ ਰਾਮ ਰਾਜ ਦੇ ਸੂਈ ਸਿੱਖ ਨੂੰ ਮੰਜੀ ਸਾਹਿਬ ਦੇ ਪਾਵੇ ਨਾਲ ਲਾਈ, ਸੂਈ ਖੁੱਭੀ ਨਹੀਂ। ਸੁਣ ਕੇ ਹੈਰਾਨ ਹੋ ਗਿਆ, ਮਿੱਠੀ ਸੁਰ ਬੜੀ ਹੈ, ਸੁੰਦਰ ਬੋਲਦੇ ਵੀ ਬੜੇ ਹੈ, ਰੂਪ ਵੀ ਬੜਾ ਸੁੰਦਰ ਹੈ, ਕੀ ਕਾਰਨ ਹੈ? ਫਿਰ ਜਿੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਜਿਸ ਕਮਰੇ 'ਚ ਪਾਠ ਕਰਦੇ ਸਨ, ਉੱਥੇ ਗੁਰੂ ਮਹਾਰਾਜ ਸਾਹਿਬ ਜੀ ਉਸ ਵਕਤ ਇਹ ਪਾਠ ਕਰ ਰਹੇ ਸੀ, ਆਤਮਾ ਦਰਵੈ ਰਹੈ ਲਿਵ ਲਾਇ, ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਇਹ ਤੁਕਾਂ ਪੜ੍ਹ ਰਹੇ ਸੀ। ਸਿੱਖ ਨੂੰ ਜਾ ਕੇ ਜਦੋਂ ਸੂਈ ਦਾ ਮੂੰਹ ਨਾਲ ਆ ਮੰਜੀ ਸਾਹਿਬ ਦੇ ਪਾਵੇ ਜਿਵੇਂ ਮੋਮ 'ਚ ਨਰਮ ਹੋ ਕੇ ਢਲ ਜਾਂਦੀ ਹੈ, ਵਿੱਚੇ ਹੀ ਮੰਜੀ ਸਾਹਿਬ ਦੇ ਪਾਵੇ ਦੇ ਗੁਪਤ ਹੋ ਗਈ। ਮੱਥਾ ਟੇਕਿਆ ਕਿ ਮਹਾਰਾਜ ਤੁਹਾਡੀ ਗਤੀ ਨੂੰ ਤੁਸੀਂ ਜਾਣਦੇ ਹੋ। ਇਸ ਪ੍ਰਕਾਰ ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੀਤੀ ਸੀ। ਅੱਜ ਦੇ ਦਿਨ ਸਾਧ ਸੰਗਤ ਜੀ ਸਾਰੀ ਸਾਧ ਸੰਗਤ ਦੇ ਤਾਂ ਇਕੱਤਰ ਕਰਕੇ ਬਖਸ਼ਾਂ ਵਾਲੇ ਸਾਰਿਆਂ ਨੂੰ ਬੁਲਾ ਕੇ ਸੱਚੇ ਪਾਤਸ਼ਾਹ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਅੰਮ੍ਰਿਤ ਵੇਲੇ ਸਵਾ ਪਹਿਰ ਦਿਨ ਚੜ੍ਹੇ ਤੋਂ ਮਹਾਰਾਜ ਨੇ ਅੱਜ ਦੇ ਦਿਨ ਕੀਰਤਪੁਰ ਸਾਹਿਬ ਵਿੱਚ 1718 ਵਿਕਰਮੀ ਵਾਲੇ ਦਿਨ ਅੱਜ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ। ਸਭ ਸੰਗਤਾਂ ਨੂੰ ਵਧਾਈ ਹੋਵੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਜਿਵੇਂ ਚੜ੍ਹਦਾ ਸੂਰਜ ਹਨੇਰੇ ਨੂੰ ਚੱਕ ਦਿੰਦਾ ਹੈ, ਐ ਸਿੱਖਾਂ ਦੇ ਧਰਮ ਦੇ ਹਨੇਰੇ ਨੂੰ ਮੇਟਿਆ। ਗੁਰੂ ਨਾਨਕ ਦੀ ਗੱਦੀ ਤੇ ਜਿਨ੍ਹਾਂ ਨੇ ਸ਼ੰਕਾ ਕੀਤੀ ਸੀ, ਉਹਨਾਂ ਤੋਂ ਉਹਨਾਂ ਦੀ ਸ਼ੰਕਾ ਮੇਟਣ ਵਾਸਤੇ ਗੁੰਗਿਆਂ ਤੋਂ ਤੇ ਬੋਲਿਆਂ ਤੋਂ ਸੱਚੇ ਪਾਤਸ਼ਾਹ ਨੇ ਗੀਤਾ ਦੇ ਅਰਥ ਕਰਾ ਕੇ ਉਹ ਲਾਲ ਵਰਗੇ ਪੰਡਤਾਂ ਨੂੰ ਪੰਜੋਖਰੇ ਸਾਹਿਬ ਵਿੱਚ ਸੱਚੇ ਪਾਤਸ਼ਾਹ ਨੇ ਸਿੱਖੀ ਬਖਸ਼ੀ, ਉਹ ਵੀ ਸਿੱਖ ਬਣ ਗਏ ਹੰਕਾਰ ਛੱਡ ਕੇ। ਇਸ ਪ੍ਰਕਾਰ ਸਾਹਿਬ ਸਿੰਘ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਾਲਕ ਅਵਸਥਾ ਵਿੱਚ ਬੇਅੰਤ ਕੌਤਕ ਹੋਣਗੇ। ਦਿੱਲੀ ਵਿੱਚ ਜਾ ਕੇ ਮਰੀ ਪਈ ਚਰਨਾਂ ਦੇ ਜਲ ਦੇ ਨਾਲ ਹੀ ਸਾਰੀ ਮੇੜ ਦਿੱਤੀ। ਏਡੇ ਉਪਕਾਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਜਿਹੜੇ ਗੁਣ ਆ ਉਹ ਕਹੇ ਨਹੀਂ ਜਾ ਸਕਦੇ। ਇੱਕ ਇਸੇ ਤਰ੍ਹਾਂ ਚੋਰੀ ਕਰਨ ਵਾਲਾ ਸੀ ਕੀਰਤਪੁਰ ਸਾਹਿਬ ਵਿੱਚ, ਜਦੋਂ ਉਹ ਸਿੱਖਾਂ ਨੂੰ ਦੀਵਾਨ 'ਚ ਬੈਠੇ ਵੇਖ ਕੇ ਚੋਰੀ ਕਰਨ ਗਿਆ, ਨੰਦਾ ਗਿੱਲੋ ਦਾ ਨਾਂ ਸੀ। ਮਹਾਰਾਜ ਸਾਹਿਬ ਜੀ ਉੱਥੇ ਅੰਦਰ ਬੈਠੇ ਵੇਖੇ ਉਹ ਮਕਾਨ 'ਚ, ਫਿਰ ਸ਼ਰਮਿੰਦਾ ਹੋ ਕੇ ਚੋਰੀ ਛੱਡਤੀ ਸੀ। ਰਾਜਾ ਰਾਮ ਰੋਪੜ ਦਾ ਸੀ, ਉਹ ਲੜਕੀਆਂ ਮਾਰਦਾ ਸੀ, ਉਹ ਲੜਕੀਆਂ ਨੂੰ ਮਾਰਨੋਂ ਹਟ ਕੇ ਗੁਰੂ ਮਹਾਰਾਜ ਸਾਹਿਬ ਦੀ ਸਿੱਖੀ ਧਾਰਨ ਕੀਤੀ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਹੋਰ ਬਹੁਤ ਸਾਰਿਆਂ ਜੀਆਂ ਦਾ ਉਧਾਰ ਕੀਤਾ। ਗਰੀਬ ਨਵਾਜ਼ ਗੁਰੂ ਹਰਕ੍ਰਿਸ਼ਨ ਸਾਹਿਬ 2 ਸਾਲ ਕੀਰਤਪੁਰ ਸਾਹਿਬ 'ਚ ਰਹਿ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਹਨਗੇ। ਇਉਂ ਗੁਰੂ ਹਰਰਾਏ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ ਕੇ ਤਰੀਕ ਤਾਂ ਸਾਹਿਬ ਸਿੰਘ ਜੀ ਕੱਲ੍ਹ ਦੀ ਇੱਕ ਦਿਨ ਦਾ ਥਿਤ ਦਾ ਫਰਕ ਹੁੰਦਾ ਹੈ। ਮਹਾਰਾਜ ਦੇ ਜੋਤੀ ਜੋਤ ਸਮਾਉਣੋਂ ਤੇ ਗੁਰਿਆਈ ਦਾ, ਪਰ ਇਹ ਡਾਇਰੀਆਂ ਵਾਲਿਆਂ ਸਾਰਿਆਂ ਨੇ ਇੱਕੋ ਥਾਂ ਲਿਖ ਕੇ ਕਰ ਦਿੱਤੀ ਹੈ। ਕਿਸੇ ਵਕਤ ਕਦੇ ਇੱਕੋ ਤਰੀਕ ਹੋ ਗਈ ਹੈ। ਇਹ ਜਿਹੜੀਆਂ ਥਿੱਤਾਂ ਹੋਣਗੀਆਂ ਦੋਵੇਂ ਇਕੱਠੀਆਂ ਮਿਲਣ ਤੋਂ ਉਦੋਂ ਤੋਂ ਸਾਂਝਾ ਲਿਖਣ ਲੱਗੇ, ਮੁੜ ਕੇ ਖਿਆਲ ਨਹੀਂ ਕੀਤਾ। ਗੁਰਪ੍ਰਤਾਪ ਵਿੱਚ ਇੱਕ ਦਿਨ ਮਗਰੋਂ ਗੁਰੂ ਹਰਰਾਏ ਸਾਹਿਬ ਜੀ ਦਾ ਫਿਰ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ 2200 ਸਵਾਰ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨਾਂ ਵਿੱਚ ਸੌਂਪ ਕੇ ਸਭ ਸੰਗਤਾਂ ਨੂੰ ਕਿਹਾ ਕਿ ਸਾਡੀ ਜੋਤ ਨੂੰ ਅੱਠਵੇਂ ਥਾਂ ਰਾਮ ਰਾਹ ਅਸੀਂ ਗੁਰੂ ਘਰ ਤੋਂ ਖਾਰਜ ਕਰ ਦਿੱਤਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਸਤਿਗੁਰੂ ਨੇ ਤਾਂਹੀਓ ਗੁਰੂ ਦਸਮ ਪਾਤਸ਼ਾਹ ਨੇ ਕਿਹਾ ਸ੍ਰੀ ਹਰਕ੍ਰਿਸ਼ਨ ਧਿਆਈ ਹੈ, ਜੇ ਡਿਠਾ ਸਭ ਦੁੱਖ ਜਾਏ। ਜਿਹਨੇ ਦਰਸ਼ਨ ਦੇ ਕੇ ਕੋਹੜੀਆਂ ਦੇ ਕੋਹੜ ਮਿਟ ਜਾਂਦੇ। ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਗੱਦੀ ਤੇ ਬਿਰਾਜਮਾਨ ਕੀਤੇ। ਆਪ ਸੱਚੇ ਪਾਤਸ਼ਾਹ ਗਰੀਬ ਨਵਾਜ਼ ਸਭ ਸੰਗਤਾਂ ਨੂੰ ਦਰਸ਼ਨ ਦੇ ਕੇ ਆਪਣੀ ਜੋਤ ਵਿੱਚ ਮਹਾਰਾਜ ਸਾਹਿਬ ਜੀ ਲੀਨ ਹੋਣ ਵਾਸਤੇ ਜੋ ਤਿਆਰੀ ਕੀਤੀ, ਉਸ ਵਕਤ ਬੇਅੰਤ ਸੰਗਤਾਂ ਚਾਰ ਚੁਫੇਰੇ ਘੇਰਾ ਘੱਤ ਕੇ ਬੈਠੀਆਂ। 101 ਗਾਗਰ ਨਾਲ ਹਮੇਸ਼ਾ ਆਪ ਇਸ਼ਨਾਨ ਕਰਿਆ ਕਰਦੇ, 101 ਕਲੀ ਦਾ ਚੋਲਾ ਸੱਚੇ ਪਾਤਸ਼ਾਹ ਪਹਿਰਿਆ ਕਰਦੇ। ਇਸ ਪ੍ਰਕਾਰ ਮਹਾਰਾਜ ਨੇ ਇਸ਼ਨਾਨ ਪਾਨ ਕਰਕੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਕੇ ਜੋਤੀ ਜੋਤ ਸਮਾਏ। ਜਦੋਂ ਮਹਾਰਾਜ ਦਾ ਪਤਾਲਪੁਰੀ ਸਥਾਨ ਹੈ ਸੱਚੇ ਪਾਤਸ਼ਾਹ ਦੇ ਦੇਹ ਦੇ ਤਾਈਂ ਪਤਾਲਪੁਰੀ ਲਿਜਾ ਕੇ ਚਿਖਾ ਦੇ ਉੱਤੇ ਰੱਖਿਆ ਗਿਆ, ਉਦੋਂ ਦੇਹ ਵੀ ਗੁਰੂ ਹਰਰਾਏ ਸਾਹਿਬ ਜੀ ਨੇ ਆਪਦੀ ਅਲੋਪ ਕਰ ਲਈ ਸੀ। ਇਹ ਸੰਦੇਹ ਮਹਾਰਾਜ ਸੱਚਖੰਡ ਵਿੱਚ ਗਏ ਹੈ। ਇਹ ਗੁਰੂ ਹਰਰਾਏ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਸਭ ਸੰਗਤਾਂ ਦੇ ਤਾਂ ਯਾਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ਼੍ਰੋਮਣੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਬਖਸ਼ੀ ਹੈ, ਅੱਠਵੇਂ ਪਾਤਸ਼ਾਹ ਨੂੰ ਧਿਆਉਣਾ ਕਰੀਏ।
ਜਿਸ ਡਿਠੇ ਸਭ ਦੁੱਖ ਜਾਏ।
ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਕੋਹੜੀਆਂ ਦੇ ਕੋਹੜ ਦੂਰ ਹੋ ਗਏ। ਕੀਰਤਪੁਰ ਸਾਹਿਬ ਮਹਾਰਾਜ ਪਾਲਕੀ ਤੇ ਚੜ੍ਹੇ ਆ ਰਹੇ ਸੀ ਦਰਿਆ ਦੇ ਕਿਨਾਰੇ ਕਿਨਾਰੇ। ਇਹ ਕੋਹੜੀ ਬ੍ਰਾਹਮਣ ਸੀ, ਉਹ ਸ਼ਰਾਬ ਪੀ ਕੇ ਕੋਹੜੀ ਹੋ ਗਿਆ ਸੀ। ਘਰਦਿਆਂ ਨੇ ਕੱਢਤਾ, ਉਹਦੇ ਕੋਲੋਂ ਬਦਬੂ ਆਉਂਦੀ ਸੀ ਕਿ ਬਾਹਰ ਚਲਿਆ ਜਾ। ਉਹ ਦਰਿਆ 'ਚ ਡੁੱਬਣ ਵਾਸਤੇ ਆਇਆ ਸੀ ਸਤਲੁਜ ਵਿੱਚ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਰਸਤੇ ਵਿੱਚ ਉਹ ਪੈ ਗਿਆ ਬਈ ਮੈਂ ਕਿਤੇ ਰੋਕ ਨਾ ਮੈਨੂੰ ਲੈਣ, ਮੈਂ ਦਰਿਆ 'ਚ ਫੇਰ ਡੁੱਬਾਂਗਾ। ਹਜ਼ੂਰ ਦੇ ਸਾਹਮਣੇ ਪਿਆ ਵੇਖ ਕੇ ਮਹਾਰਾਜ ਕੁਸ਼ਤੀ ਪਿਆ। ਸਿੱਖਾਂ ਨੇ ਕਿਹਾ, ਮਹਾਰਾਜ ਕਹਿੰਦੇ ਭਾਈ ਆ ਸਾਡਾ ਰੁਮਾਲ ਦਿਓ, ਸਤਿਨਾਮ ਵਾਹਿਗੁਰੂ ਕਹਿ ਕੇ ਸਿਰ ਤੇ ਫੇਰੋ। ਜਦੋਂ ਉਹਦੇ ਸਿਰ ਤੇ ਫੇਰਿਆ, ਕੋਹੜ ਹਟ ਗਿਆ ਸੀ, ਰਾਜੀ ਹੋ ਗਿਆ ਸੀ। ਇਉਂ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਹੈ। ਇਸੇ ਪ੍ਰਕਾਰ ਗੁੰਗੇ ਤੇ ਬੋਲੇ ਤੋਂ ਗੀਤਾ ਦੇ ਅਰਥ ਪੰਜੋਖਰੇ ਵਿੱਚ ਕਰਾਏ ਅਤੇ ਕੁਰਸ਼ੇਤਰ ਵਿੱਚ ਸੁਰਤੀਆਂ ਸਿਮਰਤੀਆਂ ਦੇ ਪੰਡਤਾਂ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ। ਐਵੇਂ ਮਰੀ ਪਈ ਸੀ ਦਿੱਲੀ 'ਚ ਬੰਗਲੇ ਸਾਹਿਬ ਜਾ ਕੇ ਚਰਨਾਂ ਦੇ ਜਲ ਨਾਲ ਚਵੱਚੇ ਸਾਹਿਬ ਸਾਰਿਆਂ ਦੀ ਬਿਮਾਰੀ ਚੱਕ ਦਿੱਤੀ, ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਜੰਮਣ ਮਰਨ ਦੇ। ਐਸੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।